ਅੱਜ ਮੈਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਇਆ ਹਾਂ। ਦੇਖੋ, ਪਾਪਾ ਮੇਰੇ ਬੰਨੇ ਸੰਗਣ ਡਿਆ ਆ। ਆਪਣਾ ਕਮਾਦ ਆ, ਕੀੜੀ ਬਹੁਤ ਪਈ ਆ ਆਪਣੇ ਕਮਾਦ ਨੂੰ ਜੀ। ਵੀ ਕੋਈ ਸਲਾਹ ਸਲੂਹ ਦੱਸੋ ਵੀ ਆਪਾਂ ਫਿਰ ਸਪਰੇਅ ਨੂੰ ਕਿਹੜੀ ਕਰੀਏ। ਕਮਾਦ ਸੁੱਕਣ ਡਿਆ ਉੱਤੋਂ ਦੀ। ਆਵੇ ਆਵੇ, ਕੀੜੀ ਬਹੁਤ ਪਈ ਆ ਤੇ ਕਮਾਦ ਬਹੁਤ ਜ਼ਿਆਦਾ ਸੁੱਕਣ ਡਿਆ ਨੇ। ਤੇ ਕਮਾਦ ਆਪਾਂ ਦਿਖਣ ਡਿਆ ਪਿਆ ਭਰ ਕੇ ਬਸ ਆਪਾਂ ਤਫਾਲੀਆਂ ਫੇਰਾਂਗੇ, ਫਿਰ ਇਹ ਆਪਾਂ ਹਲ ਸੁਹਾਗਾ ਫੇਰਾਂਗੇ, ਫਿਰ ਆਪਾਂ ਫਿਊਟਰ ਫੇਰਾਂਗੇ, ਫਿਊਟਰ। ਉਹ ਬਾਪੂ ਮੇਰਾ ਕਮਾਦ ਵੇਖਣ ਡਿਆ। ਤੇ ਆਹ ਵੇਖੋ ਜੀ, ਇਹਦੇ ਪਟਾਵੀਆਂ ਨਾਲ ਫੇਰਨੀਆਂ ਆਪਾਂ ਜੀ। ਆਵੇ ਆ ਤਾਈਓ ਨੇ ਆਪਾਂ ਫੇਰੀ ਨਹੀਂ ਆ, ਤੇ ਆਪਾਂ ਨਾ ਪਟਾਵੀਆਂ ਲਾ ਫੇਰਾਂਗੇ। ਤੇ ਹੁਣ ਆਪਾਂ ਨੂੰ ਕਮਾਦ ਆਪਣਾ ਵੀ ਉਹ ਖਲੋਤਾ ਵਾ, ਕਮਾਦ ਆਪਣਾ ਵੀ ਬੜਕਾ ਮਾਰਨ ਡਿਆ ਪਿਆ ਹੋਵੇ। ਦੇਖੋ, ਕਮਾਦ ਆਪਣਾ ਪਾਣੀ ਮੈਂ ਲਾਤਾ ਸੀ ਕੱਲ੍ਹ ਪਰਸੋਂ ਤੇ ਫੇਰ ਸੁੱਕਣ ਡਿਆ ਪਿਆ ਵਾ, ਹਰਾ ਹੋਣ ਡਿਆ ਪਿਆ ਕਮਾਦ ਆਪਣਾ। ਦੇਖੋ, ਹਰਾ ਹੋ ਗਿਆ ਵਾ, ਹਰਾ ਹੋ ਗਿਆ ਆਪਣਾ ਕਮਾਦ। ਤੇ ਪਰ ਕਮਾਦ ਸੁੱਕਦਾ ਜਾ ਵਾ ਤੇ ਕੀੜੀ ਬੜੀ ਪਈ ਕਮਾਦ ਨੂੰ ਤੇ ਵਧਣ ਨਹੀਂ ਦਿਆ। ਕੋਈ ਦਵਾਈ ਦਵੂਈ ਦੱਸੋ, ਕੋਈ ਸਲਾਹ ਦਿਓ ਸਾਨੂੰ ਵੀ ਕਿਹੜੀ ਦਵਾਈ ਵਰਤੀਏ। ਹਾਂਜੀ, ਤੇ ਇਹਦਾ ਬਹੁਤ ਇੱਕ ਆਹ ਰੁੱਖ ਸੜ ਗਿਆ। ਆਹ ਰੁੱਖ ਵੇਖ ਲਓ ਜੀ, ਟਾਈਮੋ ਟਾਈਮ ਫੇਰ ਹੀ ਆਪਣਾ ਰੁੱਖ ਜਿਹੜੇ ਸੁੱਕ ਜਾਂਦੇ ਨੇ ਤੇ ਰੁੱਖ ਜਿਹੜੇ ਬਹੁਤ ਜ਼ਿਆਦਾ ਸੁੱਕ ਜਾਂਦੇ ਆ। ਹਾਂਜੀ, ਰੁੱਖ ਜਿਹੜੇ ਮੁੜ ਕੇ ਸੁੱਕ ਹੀ ਜਾਂਦੇ ਆ ਤੇ ਹੋ ਵੀ ਜਾਂਦੇ ਨੇ। ਹਾਂਜੀ, ਹੁਣ ਮੈਂ ਪੈਲੀ ਵੇਖਣ ਚੱਲਿਆ ਆਪਣੇ ਅੱਗੇ ਜਾ ਕੇ। ਪੈਲੀ ਸੁੱਕ ਗਈ ਆ ਜੇ। ਆਵੇ ਬੂਝੇ ਆਪਣੇ ਹੋਏ, ਬੂਝੇ ਪੈਲੀ 'ਚ ਬੂਝੇ ਹੋਏ ਆ। ਇਹ ਆਪਾਂ ਭਲਕੇ ਪਰਸੋਂ ਪੁੱਟਾਂਗੇ ਇਹਨੂੰ ਬੂਝਿਆਂ ਨੂੰ। ਬੂਝਿਆਂ ਨੂੰ ਆਪਾਂ ਪੁੱਟ ਦੇਣੇ ਆ, ਖੇੜ ਦੇਣੇ ਬੂਝੇ ਆਪਾਂ ਇੱਕ ਦੋ, ਇੱਕ ਦੋ ਰਹਿਣ ਦੇਣੇ ਆਪਾਂ ਬੂਝੇ, ਇੱਕ ਦੋ ਤਿੰਨ ਚਾਰ ਬੂਝੇ ਆਪਾਂ ਪੁੱਟ ਦੇਣੇ ਨੇ। ਤੇ ਪੈਲੀ ਬੰਨਾ ਵੇਖਣ ਆਏ ਆ, ਪੈਲੀ ਬੰਨਾ। ਤੁਸੀਂ ਵੀ ਗੇੜਾ ਮਾਰਦੇ ਪੈਲੀ ਆਪਣੀ ਨੂੰ ਕਿ ਨਹੀਂ ਮਾਰਦੇ ਜੀ? ਕਮੈਂਟ ਕਰਕੇ ਦੱਸਿਓ ਜੀ, ਠੀਕ ਆ ਜੀ। ਅੱਜ ਮੈਂ ਸਾਰਾ ਦਿਨ ਬੋਰ ਹੁੰਦਾ ਰਿਹਾ ਜੀ ਘਰੇ। ਅੱਜ ਮਾੜੀ ਕੋਈ ਕੰਮ ਹੈਗਾ ਨਹੀਂ ਸੀ, ਹੁਣ ਠੰਡਾ ਜਿਹਾ, ਮੈਂ ਕਿਹਾ ਪੈਲੀ ਨੂੰ ਗੇੜਾ ਮਾਰ ਆਈਏ। ਹਾਂਜੀ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਤੇ ਹੁਣ ਆਪਣੀਆਂ ਵੇਖੋ ਜੀ, ਹੁਣ ਆਪਾਂ ਤਾਜ਼ਾ ਤਾਜ਼ਾ ਵੇਖੋ ਵੀਰ ਆਪਣੇ ਲਾਗੇ ਬੰਨੇ ਰੇਤਾ ਕਿੰਨੀ ਪੈ ਗਈ ਵੀਰ ਭਰਾ ਦੀ, ਇੱਕ ਗਰੀਬ ਦੀ, ਗਰੀਬ ਵਿਚਾਰੇ ਦੀ ਰੇਤਾ ਪੈ ਗਈ ਆਪਣੀ ਪੈਲੀ ਲਾਗੇ। ਆਹ ਆਪਣੀ ਪੈਲੀ ਨਾਲ ਦੀ ਤੇ ਰੇਤਾ ਜਿਹੜੀ ਵਿਚਾਰੇ ਦੀ ਬਹੁਤ ਜ਼ਿਆਦਾ ਪੈਲੀ 'ਚ ਪੈ ਗਈ ਆ। ਆਹ ਵੇਖ ਇੱਧਰ ਵੇਖੋ ਜੀ, ਆਹ ਵੇਖ, ਆਹ ਵਿਚਾਰੇ ਬੂਟਾ ਮਾਰਨ ਡੇ ਆ, ਆਹ ਪੱਧਰ ਕਰਨ ਡੇ ਪੈਲੀਆਂ। ਆਹ ਵੇਖ ਪੈਲੀਆਂ ਪੱਧਰ ਹੋਣ ਡੀਆਂ ਨੇ। ਟਰੈਕਟਰ, ਇੱਕ ਟਰੈਕਟਰ ਉਹ ਖਲੋਤਾ ਇਹਨਾਂ ਦਾ, ਆਹ ਖਲੋਤਾ ਇਹਨਾਂ ਟਰੈਕਟਰ ਇੱਕ, ਆਹ ਵੇਖ। ਆਹੋ, ਤੇ ਆਹ ਬੂਟਾ ਮਾਰਨ ਡੇ ਜੇ ਆਪਣੀ ਪੈਲੀ ਆ, ਨਾਲ ਦੀ ਪੈਲੀ ਆ, ਉਹਦੇ ਬੂਟਾ ਡਿਆ ਵੱਜਣ। ਹਾਂਜੀ, ਤੇ ਆਹ ਵੇਖੋ ਆਪਣਾ ਕੰਜਾ ਬਣਿਆ ਆਪਣਾ। ਆਹ ਵੇਖੋ ਜੀ, ਹੱਲਾਂ ਵੇਖੋ ਕਿੱਦਾਂ ਦੀਆਂ, ਹੱਲਾਂ ਕਿੱਦਾਂ ਦੀਆਂ ਬਣਾਈਆਂ ਵੇਖੋ ਇੱਧਰ। ਸੁਹਾਗਾ ਵੇਖੋ ਕਿਹੜੇ ਟੌਪ ਦਾ, ਆਹ ਵੇਖੋ ਸੁਹਾਗਾ।